Happy diwali ਸਾਰਿਆਂ ਨੂੰ ਜੀ। ਅਸੀਂ ਆਏ ਸੀ ਬਜ਼ੁਰਗਾਂ ਦੀ ਜਗ੍ਹਾ ਤੇ ਤੇ ਦੀਪਮਾਲਾ ਕਰਕੇ ਗਏ ਆ ਦੀਵਾਲੀ ਨੂੰ।
ਕਿਆ ਭੈਣ ਚੋ 100 ਰੁਪਏ ਨਾਲ ਸਰੂਗਾ ਨਾ। ਉਹ ਸੁਣਨਾ ਸਾਲੀ।
ਤੇ ਬਹੁਤ ਬਹੁਤ
ਬਸ ਨੰਬਰ ਤੇ ਕਰ ਦੇ, ਕੋਈ ਚੱਕਰ ਨਹੀਂ।
ਸ਼ੁਭ ਕਾਮਨਾਵਾਂ ਦੀਵਾਲੀ ਦੀਆਂ।
ਉਹ ਨੰਬਰ ਹੀ ਨੰਬਰ ਤੇ ਕਰ ਦੇ।
ਫਕੀਰ ਚੜ੍ਹਦੀ ਕਲਾ 'ਚ ਰੱਖੇ, ਸਭ ਨੂੰ ਤੰਦਰੁਸਤੀਆਂ ਦੇਵੇ।
ਹੋਣੇ ਕਿਉਂ ਨਹੀਂ ਭੈਣ ਚੋ, ਮੈਂ ਗੂਗਲ ਪੇ ਚਲਾਇਆ।
ਹੈ ਤਾਂ ਵੀਰਾਨ 'ਚ, ਬਿਆਬਾਨ 'ਚ ਜਗ੍ਹਾ, ਪਰ ਹੈ ਕਰਨੀ ਵਾਲੇ ਬੜੇ। ਤੇ ਅੱਜ ਦੀਵਾਲੀ ਸੀ, ਦੀਵਾਲੀ ਕਰਕੇ ਅਸੀਂ ਰੋਸ਼ਨੀ ਕਰਨ ਆਏ ਸੀਗੇ ਬਜ਼ੁਰਗਾਂ ਦੇ। ਤੇ ਇਹ ਬਜ਼ੁਰਗ ਆ, ਦੇਖ ਸਕਦੇ ਹੋ ਤੁਸੀਂ, ਰੋਸ਼ਨੀ ਖੂਬਸੂਰਤ ਲੱਗਦੀ ਆ। Happy diwali. ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ, ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ, ਤੰਦਰੁਸਤੀ ਦੇਵੇ ਮਾਲਕ। Thank you.